ਹੈਲੋ ਦੋਸਤੋ, ਮੈਂ jagdeep ਤੁਹਾਡਾ ਇਸ ਵੀਡੀਓ ਵਿੱਚ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਉਸ ਕੀਮਤੀ ਚੀਜ਼ ਬਾਰੇ ਗੱਲ ਕਰਾਂਗੇ ਜਿਸ ਵੱਲ ਸਾਡਾ ਬਿਲਕੁਲ ਧਿਆਨ ਨਹੀਂ ਜਾਂਦਾ, ਆਪਾਂ ਇਸ ਨੂੰ ਨਿੱਤ ਗਵਾ ਰਹੇ ਹਾਂ। ਦੋਸਤੋ, ਅੱਜ ਦੇ ਸਮੇਂ ਵਿੱਚ ਹਰ ਕੋਈ ਮਨੋਰੰਜਨ ਦੇ ਸਾਧਨਾਂ ਵਿੱਚ ਇੰਨਾ ਜ਼ਿਆਦਾ ਰੁੱਝ ਚੁੱਕਿਆ ਹੈ ਕਿ ਉਸ ਨੂੰ ਬਾਹਰ ਅੰਦਰ ਦਾ ਬਿਲਕੁਲ ਧਿਆਨ ਨਹੀਂ ਹੁੰਦਾ। ਜੇਕਰ ਤੁਸੀਂ ਕਿਸੇ ਬੱਚੇ ਦੇ ਮਾਤਾ-ਪਿਤਾ ਹੋ ਤਾਂ ਤੁਹਾਨੂੰ ਇਹ ਗੱਲ ਹੋਰ ਚੰਗੀ ਤਰ੍ਹਾਂ ਸਮਝਾਉਣ ਲਈ ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਦਾ ਹਾਂ ਕਿ ਦਿਨ ਭਰ ਵਿੱਚ ਤੁਹਾਡੇ ਬੱਚੇ ਸਭ ਤੋਂ ਜ਼ਿਆਦਾ ਸਮਾਂ ਕਿਸ ਚੀਜ਼ ਵਿੱਚ ਵਿਅਰਥ ਕਰਦੇ ਨੇ? ਫੋਨ। ਬਿਲਕੁਲ ਸਹੀ ਕਿਹਾ ਨਾ? ਕਿਉਂਕਿ ਦੋਸਤੋ, ਅੱਜ ਦੇ ਜ਼ਮਾਨੇ ਵਿੱਚ ਫੋਨ ਇੱਕ ਐਸੀ ਜ਼ਰੂਰਤ ਬਣ ਗਿਆ ਹੈ ਜਿਸ ਬਿਨਾਂ ਅਸੀਂ ਬਿਲਕੁਲ ਰਹਿ ਨਹੀਂ ਪਾਉਂਦੇ। ਜੇਕਰ ਇਹ ਕੁਝ ਸਮੇਂ ਲਈ ਵੀ ਸਾਡੇ ਕੋਲ ਦੂਰ ਹੋ ਜਾਵੇ ਤਾਂ ਤੁਸੀਂ ਮਹਿਸੂਸ ਕਰੋਗੇ ਤੁਹਾਡੇ ਆਪਣੇ ਹੱਥ ਇਸ ਨੂੰ ਲੱਭਣਾ ਸ਼ੁਰੂ ਕਰ ਦੇਣਗੇ, ਜਿਸ ਕਾਰਨ ਸਾਡਾ ਹੋਰ ਕਿਸੇ ਕੰਮ ਵਿੱਚ ਧਿਆਨ ਨਹੀਂ ਲੱਗਦਾ। ਇਸ ਨੇ ਸਾਡੀ ਜ਼ਿੰਦਗੀ ਵਿੱਚ ਇੰਨੀ ਥਾਂ ਬਣਾ ਲਈ ਹੈ ਕਿ ਜ਼ਿੰਦਗੀ ਦੀ ਹਰ ਚੰਗੀ ਮਾੜੀ ਚੀਜ਼ ਸਾਨੂੰ ਇਹ ਸਿਖਾਉਂਦਾ ਹੈ। ਦੋਸਤੋ, ਇਸ ਵਿੱਚ ਬਹੁਤ ਚੀਜ਼ਾਂ ਇਹੋ ਜਿਹੀਆਂ ਨੇ ਜੋ ਸਾਨੂੰ ਗਲਤ ਰਾਹ ਪਾ ਦਿੰਦੀਆਂ ਨੇ। ਇਸ ਲਈ ਮਨੋਰੰਜਨ ਦੇ ਸਾਧਨਾਂ ਵਿੱਚ ਸਭ ਤੋਂ ਪਹਿਲਾਂ ਫੋਨ ਤੋਂ ਦੂਰ ਰਹਿਣਾ ਸਿੱਖੋ। ਇਸ ਦੀ ਵਰਤੋਂ ਸਿਰਫ ਲੋੜ ਪੈਣ 'ਤੇ ਕਰੋ। ਜਿੱਦਾਂ ਜਿੱਦਾਂ ਤੁਸੀਂ ਇਸ ਤੋਂ ਦੂਰ ਹੋਵੋਗੇ, ਤੁਸੀਂ ਖੁਦ ਨੂੰ ਖੁਦ ਨਾਲ ਮਹਿਸੂਸ ਕਰੋਗੇ ਅਤੇ ਤੁਹਾਡੀ ਸਭ ਤੋਂ ਕੀਮਤੀ ਚੀਜ਼ ਸਮਾਂ ਵਿਅਰਥ ਹੋਣ ਤੋਂ ਬਚੇਗਾ। ਦੋਸਤੋ, ਆਪਣਾ ਵੱਧ ਤੋਂ ਵੱਧ ਸਮਾਂ ਉਸ ਪਰਮਾਤਮਾ ਵੱਲ ਲਾਓ। ਜਿੱਦਾਂ ਜਿੱਦਾਂ ਤੁਹਾਡਾ ਧਿਆਨ ਉਸ ਪਰਮਾਤਮਾ ਵੱਲ ਹੋਵੇਗਾ ਤਾਂ ਤੁਸੀਂ ਆਪਣੇ ਬੋਝਾਂ ਨੂੰ ਹੌਲੀ ਹੌਲੀ ਖਤਮ ਹੁੰਦੇ ਹੋਏ ਮਹਿਸੂਸ ਕਰੋਗੇ। ਬਸ ਵਿਅਰਥ ਹੋਏ ਸਮੇਂ ਦੇ ਪਛਤਾਵੇ ਵੱਲ ਨਾ ਧਿਆਨ ਦਿੰਦੇ ਹੋਏ ਹੁਣ ਦੇ ਸਮੇਂ ਵੱਲ ਧਿਆਨ ਦੇਵੋ। ਉਸ ਪਰਮਾਤਮਾ ਦਾ ਹੱਥ ਹਮੇਸ਼ਾ ਤੁਹਾਡੇ ਸਿਰ 'ਤੇ ਰਹੇਗਾ।